ਆਸਰੇ ਤੇ ਸਭ ਦੁਨੀਆ ਆਉਂਦੀ ਹੈ ਇੱਥੇ। ਦੂਰੋਂ ਦੂਰੋਂ ਚੱਲ ਕੇ, ਨੇੜੇ ਨੇੜੇ ਚੱਲ ਕੇ ਸੰਗਤ ਆਉਂਦੀ ਆ। ਕਾਹਦੇ ਲਈ ਆਉਂਦੀ ਆ? ਉਹਦੇ ਦੁੱਖ ਵੰਡਾਉਣ ਦੇ ਲਈ। ਦੁੱਖ ਕਿੰਨਾਂ ਦੇ ਮੂਹਰੇ ਵੰਡਾਉਣੇ ਆਪਾਂ? ਪੀਰ ਫਕੀਰਾਂ ਦੇ ਮੂਹਰੇ। ਬੰਦੇ ਦੇ ਮੂਹਰੇ ਝੁਕਿਆ ਕੁਛ ਨਹੀਂ ਬਣਦਾ, ਬਣਦਾ ਉਸ ਮਾਲਕ ਦੇ ਮੂਹਰੇ ਝੁਕਿਆ। ਮੈਂ ਵੀ ਇੱਕ ਪੁਤਲਾ ਇਨਸਾਨ ਆ ਕਿ ਮੈਂ ਵੀ ਲੰਡੂ ਜਿਹਾ ਬੰਦਾ, ਸਾਫ਼ ਜਿਹਾ, ਕਿ ਪਤਾ ਉਦੋਂ ਲੱਗਦਾ ਜਦੋਂ ਮੈਦਾਨ ਦੇ ਵਿੱਚ ਖੇਡੀਏ ਤੇ ਪੁੱਛੜ ਕੱਢੀਏ, ਪਤਾ ਉਦੋਂ ਲੱਗਦਾ ਕਿ ਹੁਣ ਦੇਖੋ ਜੇ ਅੱਜ ਨਜ਼ਾਰੇ ਕੀ ਆ ਮੇਰੇ ਪੀਰ ਦੇ, ਤੇ ਸੌਦੇ ਇੱਥੇ ਹੋਣੇ ਆ ਤਕਦੀਰ ਦੇ।
ਪੁੱਛ ਕੱਢਣੀ ਕਸਰ ਨਹੀਂ ਛੱਡਣੀ, ਪੁੱਛ ਕੱਢਣੀ ਕਸਰ ਨਹੀਂ ਕੱਢਣੀ।
ਹੈਲੋ ਹੈਲੋ, ਬਾਬੇ ਦੀ ਪੌਣ ਬੜੀ ਲੱਗੀ ਹੈ ਯਾਰ, ਤੜਾਓ ਨਾ ਸਾਰੇ। ਬਹਿ ਜਾਓ, ਬਹਿ ਜਾਓ, ਬਹੁਤ ਗੱਲ ਹੈ, ਤੁਸੀਂ ਬਹਿ ਜਾਓ। ਪੌਣ ਉਹਦੀ ਲੱਗੀ ਹੈ ਕਿ ਅਸੀਂ ਫੱਕਰ ਫਕੀਰ ਦੀ ਪੌਣ ਆ, ਤੁਸੀਂ ਹੋਰ ਹੀ ਛੇੜੀ ਫਿਰਦੇ ਨਾ। ਹਾਂਜੀ ਬਾਬਾ ਜੀ, ਕਿੱਥੋਂ ਛੱਡਾਂ? ਹਾਂ, ਪਹਿਲਾ ਸੁਰ ਕਰ ਲਾ, ਪਹਿਲਾ ਦੁੱਗਣੀ ਰੱਖਣੀ। ਹੋ ਤੂੰ ਐ ਹੋਰਾਂ ਦੇ ਡਿੱਕ ਡੋਲੇ ਖਾਂਦੇ ਗੋਰਖਾ, ਤੇਰਾ ਧੂਆ ਦਾ ਓਏ ਚੱਲ ਲਿਆ ਇਸ ਵਾਲੀ। ਹੋ ਪੁੱਤਰ ਬਾਦਸ਼ਾਹ ਦਾ ਜੋਗੀ ਬਣ ਕੇ ਗੋਰਖਾ, ਪੁੱਤਰ ਬਾਦਸ਼ਾਹ ਦਾ ਜੋਗੀ ਬਣ ਕੇ ਗੋਰਖਾ, ਐਸੀ ਸੀਨੇ ਦੇ ਵਿੱਚ ਖਿੱਚ ਕੇ ਮਾਰੀ ਕਰਾਲੀ।
ਬੋਲ ਜੈਕਾਰੇ ਪੀਰ ਕੋਟਲੇ ਵਾਲੇ ਦਾ, ਸੱਚੀ ਸਰਕਾਰ ਦਾ, ਬੋਲ ਸੱਚੇ ਦਰਬਾਰ ਦੀ ਜੈ। ਇੱਕ ਧੀ ਕਣ ਪਾਉਂਦੀ ਆ ਚਾਹੇ ਨਹੀਂ ਪਾਏ, ਦਿਓਰ ਦੀ ਖਾਤਰ ਪੁੱਛਣਾ ਚਾਹੁੰਦੀ ਆ ਕਿ ਬਾਬਾ ਜੀ, ਮੇਰਾ ਦਿਓਰ ਕਿਉਂ ਮੰਜੇ ਤੇ ਪਿਆ? ਉੱਠ ਖੜ ਪੁੱਤ, ਇੱਥੇ ਛਪਲਾਇਆ ਨਹੀਂ ਰਹਿਣਾ, ਇੱਥੇ ਤਾਂ ਡਾਂਗ ਦਾ ਵਾਰ ਪੈਣਾ। ਉਹ ਵੇਲਾ ਡਾਂਗ ਮੇਰੇ ਦੇ ਵਾਰ ਹੋਵੇ ਚਾਹੇ ਮੈਂ ਤੁਹਾਡੇ ਦੇ ਮਾਰੂਗਾ, ਜੇ ਨਾ ਉੱਠੇਗਾ। ਇਹ ਲੰਡੂ ਦਾ ਸਾਧ ਨਾ ਸਮਝ ਲਓ ਜੇ। ਵਾਜਾਂ ਮਾਰ ਮਾਰ ਠਾਊ ਤੇ ਕੰਨੇ ਫੜ ਫੜ ਠਾਊ ਇੱਥੇ ਮੈਦਾਨ ਦੇ ਵਿੱਚ।
ਬੋਲ ਸਾਡੇ ਦਰਬਾਰ ਕੀ।
ਤਾਂ ਸੱਚ ਦੱਸੀ, ਐਵੇਂ ਪੁੱਛਣਾ ਚਾਹੁੰਦੀ ਦਿਓਰ ਦੀ ਖਾਤਰ ਹੀ ਨਾ ਕਿ ਬਾਬਾ ਮੇਰਾ ਦਿਓਰ ਮੰਜੇ 'ਤੇ ਪਿਆ ਕਿ ਮੈਂ ਪੁੱਛਾਂ ਤਾਂ ਲੈਣੀ ਆ, ਪਰ ਸੰਗੀ ਤੇ ਜਾਂਦੀ ਆ। ਸੱਚ ਦੱਸ, ਸੰਗਤ ਨੂੰ ਬੋਲ ਕੇ ਬੋਲ ਕੇ ਦੱਸ। ਪੁੱਤ ਬੋਲਣਾ ਤਾਂ ਪਊਗਾ, ਜੇ ਰੋਗ ਆ ਨਾ ਤੇ ਰੋਗ ਤਾਂ ਦੱਸਣਾ ਵੀ ਪਊਗਾ। ਜੇ ਮੈਂ ਪੁੱਛ ਕੱਢਣ ਲੱਗਿਆ ਨਾ ਡਾਂਗ ਦੇ ਜ਼ੋਰ ਤੇ, ਤੇ ਡਾਂਗ ਦੇ ਜ਼ੋਰ ਤੇ ਮੈਂ ਤਾਂ ਪੁੱਛ ਲੈ।
ਬਾਜੋ ਤੀ ਪਾ ਦੇ ਕੰਨੀ ਉਮਰਾ ਸ਼ਰੀਫ ਦੇ ਜੋਗੀਆ। ਬਹੁਤ ਭਲਾ।
ਪੁੱਤ ਦੁੱਖ ਤੇਰੇ ਦਿਓਰ ਨੂੰ ਲੱਗਿਆ ਪਿਆ, ਇਹ ਪੁੱਛਣਾ ਚਾਹੁੰਦੀ ਆ ਬਾਬਾ ਪੀਰ ਤੋਂ ਜਾਇਆ ਤਾਂ ਉੱਠੂਗਾ ਮੰਜੇ ਤੋਂ ਕਿ ਨਾ ਉੱਠੂਗਾ? ਇਹ ਪੁੱਛਣਾ ਚਾਹੁੰਦੀ ਆ। ਜੇ ਮੇਰੇ ਪੀਰ ਸ਼ਹਿਨਸ਼ਾਹ ਨੇ ਤੇਰੀ ਪੁੱਛ ਚੱਕ ਲਈ ਨਾ ਤੇ ਪੁੱਤ ਉਹਦੇ ਵੀ ਦੁੱਖ ਚੱਕ ਦੂਗਾ, ਠੀਕ ਆ ਨਾ ਪੁੱਤ? ਠੀਕ ਕੀ, ਉਹ ਤਾਂ ਘੋੜੇ ਵਾਂਗੂ ਭੱਜੂਗਾ, ਘੋੜੇ ਵਾਂਗੂ। ਜੇ ਪੀਰਾਂ ਦੇ ਦਰਬਾਰ ਤੇ ਖੜ ਕੇ ਤੂੰ ਪੁੱਛ ਲੈਣ ਲੱਗੀ ਆ ਨਾ, ਤੇ ਪੁੱਛ ਦਾ ਮਤਲਬ ਵੀ ਦਾਂਗੇ ਤੇ ਉਹਦਾ ਦੁੱਖ ਵੀ ਕੱਟਾਂਗੇ, ਠੀਕ ਆ ਨਾ? ਮੇਰੇ ਪੀਰ ਤੋਂ ਮੈਂ ਹੁਕਮ ਮੰਗਦਾ, ਕੀ ਲਾਉਂਦਾ ਤੇ ਕੀ ਫਰਿਆਦ ਤੁਹਾਡੇ ਮਨ ਦੀ ਹੈ ਤੇ ਕੀ ਉਹਦੇ ਦਿਲ ਦੀਆਂ, ਉਹ ਜਾਣਦਾ ਤੁਹਾਡੇ ਦਿਲ ਦੀਆਂ ਤੇ ਉਹਦੇ ਦਿਲ ਦੀਆਂ ਤੁਸੀਂ ਜਾਣਦੇ।
ਹੋ ਤੂੜਾ ਬੁੱਕੀ ਬੁੱਕੀ ਧੋ ਦਿਆ ਤੇਰੇ ਟਿੱਲੇ ਦਾ। ਤੂੰ ਬੁੱਕੀ ਬੁੱਕੀ ਧੋ ਦਿਆ ਤੇਰੇ ਟਿੱਲੇ ਦਾ। ਪਰਦਿਆਂ ਨਾਲ ਮਟਕੀਆਂ ਮੈਂ ਠੰਡਾ ਜਲ ਪਾਣੀ। ਹਕਲਾ।
ਭੈਣ ਮੇਰੀ ਇੱਕ ਗੱਲ ਦੱਸ ਦੇ, ਸ਼ੁੱਕਰਵਾਰ ਦਾ ਦਿਨ ਹੋਵੇ, ਚਾਨ ਚੱਕ ਮੰਜੇ ਡਿੱਗਿਆ ਹੋਵੇ, ਕੋਈ ਯਾਦ ਹੈਗਾ?
ਹੈ ਨਹੀਂ ਪੁੱਤ, ਆ ਹੁਣ ਦੀ ਪੀਰ ਤਾਂ ਜਾਇਆ ਜਦੋਂ ਦੋ ਮਹੀਨੇ ਹੋਏ। ਕੋਈ ਤੁਸੀਂ ਮੰਗਲਵਾਰ ਵਾਲੇ ਦਿਨ ਘਰ ਦੇ ਬਾਹਰ ਬਾਹਰ ਆਂਡਿਆਂ ਦਾ ਜੋੜਾ ਚੱਕਿਆ ਕਿਸੇ ਨੇ? ਚਾਹੇ ਦੇਖਿਆ ਹੋਵੇ, ਨਹੀਂ ਦੇਖਿਆ ਹੈ? ਇਸ ਤਰ੍ਹਾਂ ਦਾ ਕੋਈ ਚੀਜ਼ ਨਹੀਂ ਵੇਖੀ। ਪੁੱਤ ਤੈਨੂੰ ਨਹੀਂ ਪਤਾ ਹੋਣਾ, ਤੇਰੀ ਮਾਂ ਨੂੰ ਪਤਾ ਹੋਊਗਾ। ਹੈ ਤੇਰੀ ਮਾਂ ਨੂੰ ਪਤਾ ਹੋਊਗਾ, ਤੈਨੂੰ ਨਹੀਂ ਪਤਾ। ਪੁੱਤ ਘਰ ਉੱਧਰ ਨਹੀਂ ਕਰਨਾ ਪੁੱਤ, ਕਰਨਾ ਇੱਧਰ ਕਰਨਾ। ਚਾਹੇ ਦਰਬਾਰ ਉੱਧਰ ਲੱਗਿਆ, ਪੀਰ ਉੱਧਰ, ਪੁੱਛ ਇੱਧਰੋਂ ਨਿਕਲ ਜੂਗਾ। ਪੁੱਛ ਲੈਣ ਦਾ ਮਤਲਬ ਆਪਣੇ ਕੀ ਆ? ਕੜਕ ਕੇ ਪੁੱਛ ਲਓ, ਕੱਦੀ ਤੇਰੇ ਘਰੇ ਵੀ ਆ, ਕੱਦੀ ਮੇਰੇ ਘਰੇ ਵੀ ਆ, ਕੱਦੀ ਹੋਰ ਫਕਰਾਂ ਦੇ ਘਰਾਂ 'ਚ ਵੀ ਆ। ਪੱਕੀ ਪੀਰ ਫਕੀਰਾਂ ਦੀਆਂ ਲਹਿਰਾਂ ਨਾ ਅੱਡੋ ਅੱਡੇ ਆ। ਪੁੱਤ ਤੇਰਾ ਦਿਓਰ ਠੀਕ ਹੋ ਜੂਗਾ, ਨੌ ਪਰ ਨੌ ਹੋ ਜੂਗਾ। ਪੀਰ ਦੇ ਮੂਹਰੇ ਦੁਆ ਕਰ ਕਿ ਸੱਚੇ ਪਾਤਸ਼ਾਹ ਰਹਿਮਤ ਕਰ ਦੂਗਾ ਤੁਹਾਡੇ ਤੇ, ਠੀਕ ਆ ਨਾ? ਐ ਨਹੀਂ ਮਨ ਕੱਚਾ ਨਹੀਂ ਕਰਨਾ ਕਿਸੇ ਨੇ ਵੀ, ਤੇ ਰਹਿਮਤ ਹੋ ਜੂਗੀ। ਤੂੰ ਐ ਕਰੀ, ਕੱਲ ਨੂੰ ਛੇ ਬਦਾਮ, ਇੱਕ ਨਾਰੀਅਲ ਤੇ ਜੋੜਾ ਲੱਡੂਆਂ ਦਾ। ਜਿਹੜਾ ਜੋੜਾ ਲੱਡੂਆਂ ਦਾ ਉਹ ਨਹਿਰ ਦੇ ਚਾਹੇ ਸੂਏ ਦੇ ਕਿਨਾਰੇ ਤੇ ਰੱਖਣਾ, ਤੇ ਛੇ ਬਦਾਮ ਤੇ ਇੱਕ ਨਾਰੀਅਲ ਪਾਣੀ ਵਾਲਾ ਉਹਦੇ ਉੱਤੋਂ ਦੀ ਵਾਰ ਕੇ ਲੈ ਜੀ। ਤੇ ਮੈਂ ਤੇਰੇ ਨਾਲ ਫੁੱਲ ਗਰੰਟੀ ਕਰਦਾ ਤੇ ਕਦੇ ਜ਼ਿੰਦਗੀ ਸਿਰ ਨਹੀਂ ਘੁਮਾਊਂਗਾ। ਦਸਾਂ ਦਿਨਾਂ ਤੋਂ ਪਹਿਲਾਂ ਤੇਰਾ ਦਿਓਰ ਨਾ ਛਾਲਾਂ ਮਾਰਦਾ ਨਾ ਮੰਜੇ ਤੋਂ ਉੱਠੇਗਾ। ਜਾਂ ਤੂੰ ਐਵੇਂ ਕਰੀ ਫੱਕਰ ਨਾਲ ਸਿਰ ਘੁਕਾ ਗਿਆ, ਠੀਕ ਆ ਨਾ? ਇਹ ਤੋਂ ਬਾਅਦ ਮੈਂ ਸਿਰ ਨਹੀਂ ਘੁਮਾਊਂਗਾ। ਜਿਹੜਾ ਤੇਰੇ ਨਾਲ ਵਾਅਦਾ ਕਰਤਾ ਤੇ ਦਸਵੇਂ ਤੋਂ ਗਿਆਰ੍ਹਵੇਂ ਦਿਨ ਨਹੀਂ ਪੈਣ ਦਿੰਦਾ, ਦਸਵੇਂ ਦਿਨ ਹੀ ਮੰਜੇ ਤੋਂ ਉਠਾਊਂਗਾ। ਬੋਲ ਜੈਕਾਰਾ ਪੀਰ ਸ਼ਹਿਨਸ਼ਾਹ।
ਹੋ ਤੇਰੇ ਚੱਲ ਕੇ ਦੁਆਰੇ ਉੱਤੇ ਆ ਗਈ, ਬਾਬਾ ਕਰੀ ਨਾ ਤੂੰ ਚਰੀ ਨਾ ਤੋਂ ਦੂਰ ਵੇ, ਸਾਡਾ ਵੇ ਸਾਡਾ ਵੇ ਧੂਣੇ ਵਾਲਿਆ, ਮਾਰੇ ਤੇਰੀ।